ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ, ਫੋਨ ਨੰਬਰ?
8264142131 ਭਾਜੀ।
ਠੀਕ ਹੈ ਜੀ, ਇੱਧਰੋਂ ਕਰੀਏ ਸ਼ੁਰੂਆਤ ਕਿ ਉੱਧਰੋਂ?
ਹਾਂਜੀ, ਇੱਧਰ ਕਰ ਲਈਏ।
ਦੱਸਿਓ ਬਾਈ ਜੀ ਆ ਝੋਟੀ ਬਾਰੇ ਫਿਰ।
ਇਹ ਭਾਈ ਤੀਜਾ ਸੂਆ ਝੋਟੀ ਸੂਈ ਜੇ, ਦੂਜੇ ਸੂਏ 11 12 11 12 ਕਿਲੋ ਦੁੱਧ ਭਰਿਆ ਆ।
ਅੱਛਾ ਜੀ। ਠੀਕ ਹੈ ਜੀ।
ਐਰਕਾਂ ਵੀ ਜ਼ਿਆਦਾ ਨਹੀਂ ਤੇ ਚਲੋ ਇੰਨਾ ਦੇ ਚਵਾਊਗੀ। ਥੱਲੇ ਮਾਰ ਦੋ ਮਾੜਾ ਜਿਹਾ ਕੈਮਰਾ। ਇਹ ਕੱਚੀ ਥੋੜੇ ਦਿਨ ਦਾ ਖੜਦੀ ਆ, ਹਫ਼ਤੇ ਤੋਂ 10 ਦਿਨ ਖੜਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ।
ਨਾੜਾ ਨੂੜਾ ਵਿਖਾਓ ਭਾਜੀ, ਲੇਵੇ ਤੇ ਦੁੱਧ ਦੀਆਂ ਨਿਸ਼ਾਨੀਆਂ।
ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਨੇ ਚੱਡੇ ਤੇ।
ਠੰਡੀ ਆ ਵੀ ਮਈ ਭਾਜੀ ਬਿਲਕੁਲ।
ਅੱਛਾ ਜੀ।
ਹਾਂਜੀ, 2-2.5 ਕਿਲੋ ਗਾੜੀ ਆ ਭਾਜੀ ਮੈਂ ਦੀ।
ਠੀਕ ਹੈ, ਠੀਕ ਹੈ ਜੀ।
ਪਲੀ ਪੁਲੀ ਪਿੱਛੋਂ ਪਿੱਠ ਪੂੜਾ ਵਿਖਾਓ ਮਈ ਦਾ ਕਿੰਨਾ।
ਲਓ ਜੀ, ਢਿੱਡ ਪੂਰਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੀ।
ਇੱਧਰ ਇੱਧਰ ਕੈਮਰਾ ਮਾਰ ਦੋ।
ਤੇ ਦਿਨ ਲੱਗੂਗੇ ਜੇ 10 12 ਹੋਰ ਆ ਜੀ।
ਇਹ ਭਾਈ ਬਣਨੀ ਬੜੀ, ਟਿੱਪਣ ਟੁੱਪਣ ਬੜੀ ਮਈ ਪਾਸ ਹੈ, ਸ਼ਹਿਦ ਆਉਂਦਾ ਚੇਪਾ।
ਅੱਛਾ ਜੀ।
ਹਾਂਜੀ,
ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਹਲਿਆਰੇ ਦੀ ਉਲਟੀ ਕਰਦੀ ਭਾਜੀ ਮਾੜੀ ਜੀ, ਸੰਗਲ ਪਾਇਆ ਸੀ ਉਹ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਹਵਾਨੇ ਦੇ, ਤੇ ਗੋਲ ਦਾ ਜਿਹੜਾ ਹਵਾਨਾ ਚੰਗਾ ਬਣਾ ਦੂਗੀ ਤੇ ਪਿੱਠ ਪੂੜਾ ਵੀ ਚੰਗਾ ਲੱਗਾ ਵਾ ਕਰਮਾਂ ਵਾਲੀ ਨੂੰ। ਤੇ 12 13 ਲੀਟਰ ਦਾ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ। ਚਲੋ ਜੀ, ਚੈੱਕ ਫੇਸ ਕੁਆਲਿਟੀ।
ਕੱਦ ਵੇ ਦੀ ਵੀ ਚੰਗੀ ਭਾਜੀ ਮਈ।
ਠੀਕ ਹੈ, ਠੀਕ ਹੈ। ਤੇ ਲਓ ਜੀ, ਪਿੰਡੇ ਦੇ ਨਾਲਾਂ ਨੂਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ, ਐਨ ਪਤਲੇ ਚੰਮ ਵਾਲੀ ਆ।
ਹਾਂਜੀ, ਹਲਿਆਰੇ ਦੀ ਔਲ ਬੜੀ ਕਰਦੀ ਭਾਜੀ, ਸੰਗਲ ਨਾਲ
ਅੱਛਾ ਜੀ।
ਲੈ ਆ, ਕੋਈ ਨਹੀਂ।
ਹੀ ਤੁਰਦੀ ਆ ਇਹ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂਜੀ,
ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਨਾਲਾਂ ਨੂਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ। ਤੇ ਇਹਦਾ ਬਾਈ ਜੀ ਮੁੱਲ?
ਦੇਖੋ ਭਾਜੀ, ਮੁੱਲ ਬਿਲਕੁਲ ਜਾਇਜ਼ ਕਰ ਦੇਣਾ ਆਪਾਂ।
ਅੱਛਾ ਜੀ।
ਮੁੱਲ 90 95 ਜੋ ਮਰਜ਼ੀ ਕਰੀਏ, 88,000 ਦੀ ਮਹੀਂ ਦੇ ਦਾਂਗੇ।
ਹਾਂਜੀ। ਹੋਰ ਕਰ ਦਈਏ ਥੋੜੇ ਬਹੁਤੇ।
ਮੌਕੇ ਦੇ ਵਿੱਚ ਹੀ ਕਰ ਦਾਂਗੇ, ਮੱਸਿਆ ਵਾਲਾ ਦੇਣਿਆ, ਕੋਈ ਵੀਰ ਭਰਾ ਫੋਨ ਲਾਵੇ, ਮੋੜ ਦੇਣੀ ਮਹੀਂ ਚ ਦੇ ਦਾਂਗੇ ਜ਼ਰੂਰ।
ਠੀਕ ਹੈ, ਠੀਕ ਹੈ। ਲਓ ਜੀ, ਮੱਸਿਆ ਦਾ ਦਿਹਾੜਾ ਵਾ।
ਹਾਂਜੀ, ਬਾਕੀ ਵੇਖ ਲਓ ਭਾਜੀ, ਆ ਢਿੱਲਾਂ ਢੁੱਲਾਂ ਸਾਰੀ ਮਹੀਂ ਬਣਨੀ ਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਜੀ ਚੈੱਕ।
ਠੰਡੀ ਵੇਖੋ ਕਿੱਡੀ ਮਹੀਂ ਆ, ਵੇਖੋ।
ਬਾਕੀ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਢਿੱਲਾਂ ਢੁੱਲਾਂ ਕਾਫੀ ਆ ਗਈਆਂ ਵਾ।
ਹਾਂਜੀ, ਕੱਦ ਵੰਦੀ ਵੀ ਭਾਈ ਚੰਗੀ ਮਹੀਂ।
ਠੀਕ ਹੈ ਜੀ।
ਹਾਂਜੀ, ਦੇ ਦਾਂਗੇ।
88,000 ਫਿਰ ਠੀਕ ਹੈ, ਲਓ ਜੀ, ਮੌਕੇ ਤੇ ਮਾਣ ਤਾਣ ਬਾਈ ਕਹਿੰਦਾ ਕਿ ਕਰ ਦਾਂਗੇ ਖੁੱਲਾ।
ਹਾਂਜੀ,
ਬਾਈ, ਆ ਕਿਵੇਂ ਦੂਜੇ ਨੰਬਰ ਤੇ?
ਇਹ ਵੀ ਮਈ ਦਾ ਭਾਈ ਤੀਜਾ ਸੂਆ ਜੋ।
ਅੱਛਾ ਜੀ।
ਇਹ ਘਰ ਵਾਲਿਆ ਕਿਹਾ 20 ਤੋਂ 25 ਦਿਨ ਖੜਦੀ, ਸ਼ਾਇਦ ਆਉਂਦਿਆ ਮਈ ਦਾ ਟਿੱਪਣ ਟੋਪਣ ਬੜੀ ਪਾਸ ਆ।
ਠੀਕ ਹੈ ਜੀ।
ਵੱਧ ਤੋਂ ਵੱਧ ਮਹੀਨਾ ਲੈ ਜਾਊ, ਆਪਣੀ ਸਮਝਣਾ ਕੋਈ ਵੀਰ ਲੈ ਜਾਏ, ਭਾਵੇਂ ਕੋਈ ਵੀਰ ਚੈੱਕ ਕਰਾ ਕੇ ਲੈ ਜਾਏ ਸਾਡੇ ਘਰੋਂ।
ਅੱਛਾ ਜੀ।
ਹਾਂਜੀ, ਇੱਕ ਮਹੀਨੇ ਦੀ ਕੱਚੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਸੂਆ ਇਹ ਵੀ ਕਰਮ ਵਾਲੀ। ਇਹ ਕਿੰਨੇ ਕੁ ਦੁੱਧ ਵਾਲੀ ਏ?
ਦਵਾਂਗੇ ਬਿਲਕੁਲ ਜਾਇਜ਼ ਭਾਅ ਭਾਈ, ਸਾਂਭ ਛੱਡ ਕੇ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ 10 ਕਿਲੋ ਚੋਂਦੀ ਰਹੀ, ਐਵੇਂ ਜ਼ਿਆਦਾ ਆਖੀ ਜਾਈਏ।
ਠੀਕ ਹੈ, ਠੀਕ ਹੈ ਜੀ।
ਐਰਕਾਂ ਵੀ ਜ਼ਿਆਦਾ ਨਹੀਂ, ਚਲੋ ਇੰਨਾ ਕੁ ਚਵਾਈ ਜਾਊ।
ਲਓ ਜੀ, ਸਿੰਗਲ ਹੱਡੀ ਆ ਗਈ ਜਿਹਦਾ, ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਜੇ ਬਹਾਨੇ ਤੇ ਟਾਈਮ ਕੋਈ ਮਹੀਨੇ ਦੇ ਆਸ-ਪਾਸ ਅਜੇ ਲੈ ਜੂਗੀ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਦੂਗੀ। ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ
ਹਾਂਜੀ, ਆਇਓ ਸ਼ਾਹ ਜੀ।
ਤੇ 10 ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗੈਪ ਆ।
ਪਿੱਛੋਂ ਪਿੱਠ ਪੂੜੇ ਦੀ ਚੰਗੀ ਮਈ ਆਵੇ, ਖਾ ਲਓ ਭਾਜੀ ਗੱਲ
ਠੀਕ ਹੈ, ਠੀਕ ਹੈ। ਲਓ ਜੀ, ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਆ।
ਆਵੇ।
ਤੇ ਇਹਦਾ ਬਾਈ ਜੀ ਮੁੱਲ?
ਵੇਖੋ ਭਾਈ, ਜੇ ਤੇ ਮਹੀਨਾ ਸਾਂਭ ਲਈਏ, 70 ਦੀ 75 ਦੀ ਮਈ ਜਿੰਨੂੰ ਮਰਜ਼ੀ ਦੇ ਦੇਈਦੇ ਆ।
ਹਾਂਜੀ। ਹਾਂਜੀ।
ਹੁਣ ਆਪਾਂ ਸਾਂਭ ਛੱਡ ਦਈਏ, 62,000 ਦੀ ਮਈ ਦੇ ਦਈਏ।
ਹਾਂਜੀ। ਹੋਰ ਕਰ ਦਈਏ ਪੂਰੇ ਦੀ ਮੈਂ ਦੇਣਾ।
ਭਾਈ, 20,000 ਸਾਂਭ ਛੱਡ ਦਾਂਗੇ, ਹਾਂ ਨਾ ਹੀ ਮਈ 56,000 ਦੀ ਦਵਾਂਗੇ।
ਠੀਕ ਆ। ਲਓ ਜੀ, 56,000 ਦੀ ਕੋਈ ਵੀਰ ਭਰਾ ਮਹੀਨਾ ਸਾਂਭ ਲੂਗਾ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਭਾਅ ਨਾ ਭਾਜੀ।
ਚਲੋ ਦੁੱਧ ਚੰਗਾ ਕੱਢੀ ਜਾਊਗੀ ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ ਬਾਈ ਨੇ। ਤੇ ਤੀਜੇ ਨੰਬਰ ਤੇ ਆ ਗਈ ਵੈੜ, ਇਹ ਕਿਵੇਂ ਭਾਜੀ?
ਹਾਂਜੀ। ਆ ਭਾਜੀ ਵੇਖੋ ਵੈੜ, ਦੂਜਾ ਸੂਆ ਵੈੜ ਦਾ ਭਾਜੀ, 3.5 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ ਜੀ। ਅੱਛਾ ਜੀ।
ਦੁੱਧ 10 ਤੋਂ ਬਾਹਰ ਹੋਊ, 10 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜਾਏ।
ਠੀਕ ਹੈ, ਠੀਕ ਹੈ ਜੀ।
ਚੋਣ ਚਵਾ ਇੱਕ ਨੰਬਰ ਜੇ, ਵੈੜ ਬਰੀਡ ਵੇਖੋ ਕਿਹੜੀ ਏ।
ਦੂਜਾ ਸੂਆ ਸੂਣਾ ਇਹਨੇ ਜੇ?
ਬੂਥੀ ਵਿਖਾਓ ਵੈੜ ਦੀ, ਫੇਸ ਕੁਆਲਿਟੀ ਵੇਖੋ ਕਿੰਨੀ ਚੰਗੀ ਲੱਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਸੂਆ ਤੀਸਰਾ ਸੂਗੀ ਹੋਣੀ ਫਿਰ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਸੱਜਰ ਭਾਜੀ 22-23 ਕਿਲੋ ਦੁੱਧ ਗਾਂ ਚੋਂਦੀ ਰਹੀ, ਆਪਣੇ ਕੋਲੋਂ ਗਈ ਸੱਜਰ ਵੈੜ ਇਹ।
ਠੀਕ ਹੈ, ਠੀਕ ਹੈ। ਲਓ ਜੀ, 22-23 ਲੀਟਰ ਦਾ ਰਿਕਾਰਡ ਹੈ ਸੱਜਰ ਦਾ।
ਹਾਂਜੀ, ਥਣ ਵੇਖੋ ਲੱਗਾ ਵੈੜ ਨੂੰ ਸਪੈਸ਼ਲ।
ਬਾਕੀ ਕੱਦ ਕਾਠ ਚੰਗਾ ਵਾ ਤੇ ਬਰੀਡ ਦੇ ਵਿੱਚ ਆ ਗਈ ਆ ਤੇ ਥਣ ਵੀ ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਹਾਂਜੀ
ਇਸ ਟਾਈਮ ਜਿਹੜਾ ਮੌਕੇ ਤੇ ਕੋਈ 10 ਲੀਟਰ ਬਿਲਕੁਲ ਦੁੱਧ ਤਿਆਰ ਹੈ ਤੇ 3.5 ਮਹੀਨੇ ਦੀ ਚੈੱਕ ਪਾਸ।
ਹਾਂਜੀ। ਬਾਕੀ ਭਾਜੀ ਸਾਰਾ ਸਿਆਲ ਇਹ ਵੀ ਨੇ ਦੁੱਧ ਦਈ ਜਾਣਾ ਵਾ, ਗਾਂ ਤਿਆਰ ਹੋਈ ਫੇਰ ਚੰਗੇ ਰੁਪਈਆਂ ਦੀ ਆ ਵੈੜ।
ਤੇ ਹਵਾਨੇ ਦੇ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਏ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਆਓ ਖਾ ਲਓ ਲੇਵਾ ਲੋ। ਇਧਰੋਂ ਥਣਾ ਸਾਈ ਗਿਆ, ਵਿਖਾਓ ਵੈੜ ਦਾ। ਆ ਵੇਖੋ, ਠੰਡੀ ਬਿਲਕੁਲ ਆ ਵੇ।
ਇਧਰਲੀ ਸਾਈਡ ਤੇ ਨਾੜਾਂ ਨੂੜਾਂ ਵੀ ਚੈੱਕ ਕਰ ਸਕਦੇ ਤੇ ਜਿਹੜਾ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹਦਾ ਬਾਈ ਜੀ ਮੁੱਲ?
ਇਹਦਾ ਮੁੱਲ ਭਾਈ ਫੋਨ ਤੇ ਕਰਾਂਗੇ, ਜਾਇਜ਼ ਬਿਲਕੁਲ ਦਵਾਂਗੇ।
ਅੱਛਾ ਜੀ।
ਹਾਂਜੀ, ਕੋਈ ਵੀਰ ਭਰਾ ਫੋਨ ਲਾ।
ਠੀਕ ਹੈ। ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਚੌਥੇ ਨੰਬਰ ਤੇ ਇਹ ਕਿਵੇਂ ਭਾਈ ਝੋਟੀ?
ਹਾਂਜੀ। ਇਹ ਝੋਟੀ ਭਾਈ ਸੂਆ ਇਹ ਦੂਜਾ, ਰਾਤ ਦੀ ਝੋਟੀ ਸੂਈ ਆ, ਕੱਟੀ ਮਗਰ ਆ, ਨਾੜੂ ਪਿਛਲਾ ਨਾਲ ਆ।
ਅੱਛਾ ਜੀ। ਠੀਕ ਹੈ। ਲਓ ਜੀ, ਫੀਮੇਲ ਕਾਫ ਜੇ।
ਆ ਪਿੱਛੋਂ ਥਣ ਲੇਵਾ ਵਿਖਾ ਦਿਓ ਮਾੜਾ ਜਿਹਾ।
ਲਓ ਜੀ, ਚੱਡਾ ਚੁੱਡਾ ਚੈੱਕ ਕਰ ਸਕਦੇ ਜੇ ਤੁਸੀਂ, ਅੱਖਾਂ ਵਾਲਾ ਚੱਡਾ ਆ ਗਿਆ ਵਾ।
ਪਿੱਠ ਪੂੜਾ ਵਿਖਾ ਕੱਦ ਵੇਖੋ ਭਾਜੀ ਕਿੱਡਾ ਝੋਟੀ ਦਾ।
ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਦੂਜਾ ਸੂਆ?
ਹਾਂਜੀ, ਦੂਜਾ ਸੂਆ ਜੇ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਈ ਜ਼ਿਆਦਾ ਨਹੀਂ, 11 12 ਕਿਲੋ ਦੁੱਧ ਦੂਜੇ ਸੂਏ ਝੋਟੀ ਭਾਊਗੀ।
ਪਿੱਛੇ।
10 ਕਿਲੋ ਪਹਿਲੇ ਸੂਏ ਘਰ ਵਾਲਿਆਂ ਕਹਿ ਚੋਂਦੇ ਰਹੇ ਆ।
ਅੱਛਾ ਜੀ। ਠੀਕ ਹੈ, ਠੀਕ ਹੈ। 10 ਲੀਟਰ।
ਹਾਂਜੀ
ਆਹਾ। ਲਓ ਜੀ, ਜ਼ੈਡ ਬਲੈਕ ਆ ਗਈ ਤੇ 10 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ। ਬਾਕੀ ਬਿਲਕੁਲ ਤਾਜੀ ਸੂਈ। ਇਹਦੇ ਚ ਕੱਢਿਆ ਕੋਈ, ਕੀਤੀ ਚਵਾਈ ਅਜੇ ਕੋਈ?
ਹਾਂਜੀ ਭਾਜੀ, ਪਾਸ ਕੀਤੀ 1.5 2 ਕਿਲੋ।
ਠੀਕ ਹੈ, ਠੀਕ ਹੈ ਜੀ। ਲਓ ਜੀ, 1.5 ਤੋਂ 2 ਲੀਟਰ ਅਜੇ ਬੋਲਾ ਕੱਢਿਆ ਵਾ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਵਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ।
ਇਹ ਭਾਜੀ ਕੱਲ ਸ਼ਾਮੀ ਆਪਾਂ ਝੋਟੀ ਲਈ, ਗੱਭਣ ਪਾਸ ਕੀਤੀ ਆ।
ਅੱਛਾ ਜੀ।
ਆ ਹੁਣ ਸੂ ਕੇ ਥੋੜਾ ਲੱਪਾ ਜਿਹਾ ਲੈ ਗਈ ਆ।
ਠੀਕ ਹੈ, ਠੀਕ ਹੈ ਜੀ।
ਤੇ ਬੰਦਿਆਂ ਦੀ ਨਾ ਹਵੇਲੀ ਦੂਰ ਸੀ ਜਿੰਨਾ ਕੋਲ ਲਈ, ਉਹਨਾਂ ਰਾਤ ਫੇਰਾ ਨਹੀਂ ਜੇ ਮਾਰਿਆ।
ਅੱਛਾ ਜੀ।
ਰਾਤ ਝੋਟੀ ਸੂਈ, ਥੋੜਾ ਜਿਹਾ ਨਾ ਬੱਚਾ ਭੁੱਲੀ ਏ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਹੁਣ ਬਿਲਕੁਲ ਜਾਇਜ਼ ਭਾਅ ਦੇ ਦਾਂਗੇ।
ਅੱਛਾ ਜੀ।
ਜਿਹੜੇ ਬੱਚੇ ਨਾਲ ਝੋਟੀ ਮਿਲਦੀ ਹੋਵੇ ਫਿਰ ਤੇ ਮੁੱਲ ਇਹਦਾ 1 ਦਾ 5 ਜੋ ਮਰਜ਼ੀ ਕਰੀ ਜਾਂਦੇ।
ਹਾਂਜੀ।
ਹੁਣ ਮੁੱਲ 95,000 ਰੁਪਿਆ ਕਰਦੇ ਜੀ।
ਅੱਛਾ ਜੀ।
ਹਾਂਜੀ, 90 ਦੀ ਦੇ ਦਈਏ?
ਹਾਂ ਨਾ। ਹੋਰ ਕਰ ਦਈਏ ਥੋੜੇ ਜਿਹੇ।
ਕਰ ਦੋ ਜਿੰਨੇ ਦੀ ਤੁਹਾਨੂੰ ਜਾਇਜ਼ ਲੱਗਦੀ।
ਦੋ ਛੱਡ ਦਈਏ।
ਦੇ ਦਾਂਗੇ ਭਾਜੀ 88,000 ਦੀ।
ਠੀਕ ਹੈ, ਲਓ ਜੀ।
ਬਾਕੀ ਹੋਰ ਮੌਕੇ ਤੇ ਮਾਨ ਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, 88,000 ਦੀ।
ਹਾਂਜੀ, ਮੱਸਿਆ ਵਾਲਾ ਦਿਨ, ਮੋੜਨਾ ਨਹੀਂ ਆਪਾਂ ਕਿਸੇ ਨੂੰ ਤੇ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਅੱਜ ਮੱਸਿਆ ਦਾ ਦਿਹਾੜਾ ਤੇ ਮੋੜਨਾ ਨਹੀਂ ਕਿਸੇ ਵੀਰ ਭਰਾ ਨੂੰ ਪਈ ਜਾਂਦਾ।
ਹਾਂਜੀ,
ਤੇ ਮੌਕੇ ਤੇ ਮਾਨਤਾਨ ਜਿਹੜਾ ਖੁੱਲ੍ਹਾ ਕੀਤਾ ਜਾਊਗਾ ਤੇ ਬਿਲਕੁਲ ਤਾਜ਼ੀ ਸੂਈ ਆ।
ਬਾਕੀ ਇਹੋ ਬੇਨਤੀ ਹੁੰਦੀ ਭਾਜੀ, ਸਾਡੇ ਘਰੋਂ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਤਸੱਲੀ ਕਰਕੇ ਖੜੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ, ਜਿਹੜਾ ਸੋਇਆ ਆਪਣਾ ਦੋ ਟੰਗ ਚਵਾਈ ਕਰਕੇ ਖੜੋ ਤੇ ਜਿਹੜਾ ਗੱਭਣ ਆਪਣਾ ਟਿੱਪ ਕੇ ਖੜੋ। ਤੇ ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਜਿਹੜੇ ਨਿੱਕੇ ਨਿੱਕੇ ਬਾਈ ਨੇ ਪਾਏ ਆ। ਕੁਝ ਤਾਜ਼ੇ ਆ, ਕੁਝ ਗੱਭਣ ਤਿਆਰ ਆ ਤੇ ਕੁਝ ਤੋਕੜਾਂ ਗੱਭਣਾਂ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।